ਅੱਜ ਅਸੀਂ ਖੜੇ ਆ ਜੋ ਸਾਡੇ ਸੇਵਾ ਕੇਂਦਰ ਹੈ, ਬੜਾ ਪੁਰਾਣਾ ਇਹ ਭੋਗਪੁਰ ਚ। ਮਿੱਲ ਦਾ ਰੋਡ ਹੈ, ਬੁੱਲੋਵਾਲ ਨੂੰ ਜਾਂਦਾ ਇਹ ਰੋਡ। ਇਹ ਸ਼ੂਗਰ ਮਿਲ ਦੇ ਬਿਲਕੁਲ ਨਜ਼ਦੀਕ ਆ ਇਹ। ਇੱਥੇ ਦੀਆਂ ਬੜੀ ਵੱਡੀਆਂ ਕੰਪਲੇਂਟਾਂ ਆ ਰਹੀਆਂ। ਇਹ ਸੁਵਿਧਾ ਕੇਂਦਰ ਦਾ ਕੰਮ ਸਹੀ ਚੱਲਦਾ, ਜੋ ਵੀ ਮੁਲਾਜ਼ਮ ਦੱਸਦੇ ਵੀ ਕੰਮ ਸਹੀ ਆ, ਪਬਲਿਕ ਵੀ ਦੱਸਦੀ ਸਹੀ ਆ, ਪਰ ਨਗਰ ਕੌਂਸਲ ਦੀ ਇੱਥੇ ਇੱਕ ਬਹੁਤ ਵੱਡੀ ਖਾਮੀ ਪਾਈ ਗਈ ਆ ਕਾਫੀ ਸਮੇਂ ਤੋਂ। ਕਈ ਨਗਰ ਕੌਂਸਲਾਂ ਆਈਆਂ, ਕਈ ਬਦਲੀਆਂ, ਹੁਣ ਨਵੀਂ ਵੀ ਨਗਰ ਕੌਂਸਲ ਆਈ, ਉਹ ਵੀ ਧਿਆਨ ਨਹੀਂ ਦੇ ਰਹੀ ਇਹਦੇ ਵਿੱਚ, ਕਿਉਂਕਿ ਇੱਥੇ ਬਾਥਰੂਮ ਦੋ ਬਣੇ ਆ, ਪਾਣੀ ਵਾਲੀ ਟੈਂਕੀ ਆ ਬਹੁਤ ਮਸ਼ਹੂਰ ਇੱਥੇ, ਇੱਕ ਪਾਰਕ ਆ ਲਾਗੇ, ਸੁਵਿਧਾ ਕੇਂਦਰ ਦੇ ਨਾਲ ਹੀ ਇੱਕ ਪਾਰਕ ਵੀ ਆ। ਪਾਰਕ ਦੇ ਕੋਲ ਦੋ ਬਾਥਰੂਮ ਬਣੇ ਆ, ਜੋ ਟਾਇਲਟ ਦਾ ਇੱਕ ਆ ਤੇ ਇੱਕ ਦੂਸਰਾ ਬਾਥਰੂਮ ਜਿਹੜਾ ਹੁੰਦਾ ਉਹ ਆ। ਇੱਥੇ ਜੋ ਬੜੇ ਇੱਥੇ ਸਾਰੇ ਆ ਰਹੇ, ਜੋ ਸਾਡੀਆਂ ਬੀਬੀਆਂ ਭੈਣਾਂ ਆਉਂਦੀਆਂ ਸੇਵਾ ਕੇਂਦਰ ਤੋਂ ਕੰਮ ਕਰਾਉਣ, ਹੋਰ ਸਾਡੇ ਭਾਈ ਆਉਂਦੇ ਆ, ਬਜ਼ੁਰਗ ਆਉਂਦੇ ਆ, ਜਿਨ੍ਹਾਂ ਨੂੰ ਬਹੁਤ ਔਖੇ ਹੁੰਦੇ ਉਹ, ਕਿਉਂਕਿ ਇੱਥੇ ਬਾਥਰੂਮ ਕਰਨ ਨੂੰ ਕੋਈ ਜਗ੍ਹਾ ਹੈ ਨਹੀਂ। ਜਿਹੜਾ ਕਿ ਬਾਥਰੂਮ ਕਰਨ ਨੂੰ ਕੋਈ ਜਗ੍ਹਾ ਹੈ ਨਹੀਂ ਇੱਥੇ। ਇਹਦੇ ਬਾਥਰੂਮਾਂ ਦੇ ਮੂਹਰੇ ਇੰਨੀ ਭੰਗ ਆ, ਭੰਗ ਦੇ ਬੂਟੇ ਕਹਿੰਦੇ ਪੰਜਾਬੀ ਵਿੱਚ, ਭੰਗ ਜਿਹੜੀ ਲੋਕ ਮਲ ਕੇ ਪੀਂਦੇ ਆ, ਉਹ ਜਿਹੜੇ ਬੂਟੇ ਆ ਉਹੀ ਇੱਥੇ ਦਿਖਾਈ ਦਿੰਦੇ ਆ। ਇਸ ਕਰਕੇ ਇੱਕ ਨਗਰ ਕੌਂਸਲ ਨੂੰ ਬਹੁਤ ਇਹ ਸੁਨੇਹਾ ਸਾਡਾ ਪੱਤਰਕਾਰਾਂ ਦਾ ਕਿ ਇਦਾਂ ਦੀਆਂ ਗੱਲਾਂ ਵੱਲ ਧਿਆਨ ਜ਼ਰੂਰ ਦਿਓ, ਕਿਉਂਕਿ ਪਹਿਲਾਂ ਵੀ ਬੜੇ ਕੰਮ ਚੱਲਦੇ ਆ ਰਹੇ ਆ। ਪਹਿਲਾਂ ਆਪਾਂ ਉਹਨਾਂ ਨੂੰ ਕਹਿੰਦੇ ਸੀ ਉਹ ਮਾੜੇ ਆ, ਹੁਣ ਨਵੇਂ ਪ੍ਰਧਾਨ ਬਣ ਗਏ, ਕੌਂਸਲਰ ਵੀ ਬਣ ਗਏ ਆ। ਇਸ ਕਰਕੇ ਇਹਨਾਂ ਨੂੰ ਇਸ ਮਸਲੇ ਦੇ ਉੱਤੇ ਜ਼ਰੂਰੀ ਧਿਆਨ ਦੇਣ ਦੀ ਲੋੜ ਹੈ। ਇਦਾਂ ਦੇ ਹੋਰ ਵੀ ਸ਼ਹਿਰ 'ਚ ਅਸੀਂ ਦਿਖਾਵਾਂਗੇ ਤੁਹਾਨੂੰ ਥੋੜੇ ਦਿਨਾਂ ਦੇ ਵਿੱਚ ਵਿੱਚ, ਜੋ ਇੱਥੇ ਬੜਾ ਕੁਝ ਹੋ ਰਿਹਾ। ਕੋਈ ਸਫਾਈ ਨਹੀਂ ਕਿਤੇ ਸ਼ਹਿਰ ਦੇ ਵਿੱਚ, ਕੋਈ ਗੱਲ ਨਹੀਂ ਹੈ, ਉਹ ਬਾਅਦ 'ਚ ਆਪਾਂ ਮੁੱਦਾ ਉਠਾਵਾਂਗੇ। ਹੁਣ ਸਾਡਾ ਜਿਹੜਾ ਮੇਨ ਮੁੱਦਾ, ਸਾਡਾ ਮਕਸਦ ਇਹ ਹੈ ਕਿ ਇੱਥੇ ਜੋ ਆਮ ਪਬਲਿਕ ਸੁਵਿਧਾ ਸੇਵਾ ਕੇਂਦਰ ਵਿੱਚ ਕੰਮ ਕਰਾਉਣ ਆਉਂਦੀ ਆ, ਸਵੇਰ ਤੋਂ 9 ਵਜੇ ਆ ਜਾਂਦੇ ਵਿਚਾਰੇ, ਇੱਥੋਂ ਈਵਨ ਕਿ ਇੱਥੇ ਇੰਨੇ ਲੋਕ ਜਮ੍ਹਾਂ ਹੋ ਜਾਂਦੇ, ਉਹਨਾਂ ਨੂੰ ਬੜੀ ਦੂਰ ਤੱਕ ਉੱਧਰ ਜਾ ਕੇ ਉਹਨਾਂ ਦਾ ਨੰਬਰ ਲੰਘ ਜਾਂਦਾ, ਬਾਹਰ ਜਾਣਾ ਪੈਂਦਾ ਬਾਥਰੂਮ ਕਰਨ। ਇੱਥੇ ਉਹਨਾਂ ਨੂੰ ਬਹੁਤ ਤੰਗੀ ਆ ਰਹੀ ਆ। ਅਸੀਂ ਇੱਕ ਵਾਰੀ ਫੇਰ ਪ੍ਰਧਾਨ ਸਾਹਿਬ ਨੂੰ, ਜਿਹੜੇ ਸਾਡੇ ਮੌਜੂਦਾ ਪ੍ਰਧਾਨ ਨਗਰ ਕੌਂਸਲ ਦੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਸ ਕੰਮ ਵੱਲ ਧਿਆਨ ਦਿਓ। ਪੰਜਾਬ ਸਰਕਾਰ ਦੀ ਬਾਅਦ 'ਚ ਇਹ 'ਚ ਗੱਲ ਆਉਂਦੀ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਉਹ ਤਾਂ ਤੁਹਾਨੂੰ ਹਦਾਇਤਾਂ ਕਰ ਸਕਦੀ ਹੈ, ਕੰਮ ਤੁਸੀਂ ਕਰਨਾ ਹੈ। ਧੰਨਵਾਦ ਜੀ। ਮੇਰੇ ਨਾਲ ਕੈਮਰਾਮੈਨ ਤੇ ਸਹਿਯੋਗੀ ਜੋ ਸਾਡੇ ਮੇਨ ਹੈਗੇ ਗੁਰਮਿੰਦਰ ਸਿੰਘ ਜੀ, ਤੇ ਉਸ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਹੈਗਾ ਬਾਬਾ ਸੁਰਜੀਤ। ਸੁਵਿਧਾ ਕੇਂਦਰ ਇਹਨੂੰ ਕਹਿੰਦੇ, ਸਾਂਝ ਕੇਂਦਰ ਆ, ਜੋ ਕਿ ਮਿਲ ਦੇ ਬਿਲਕੁਲ ਸਾਹਮਣੇ ਆ। ਤੇ ਇੱਥੇ ਜੋ ਸੁਵਿਧਾ ਕੇਂਦਰ ਸਟਾਫ, ਉਹਨਾਂ ਨਾਲ ਅੱਜ ਗੱਲ ਕਰਦੇ ਆ। ਉਹ ਸਾਡੇ ਅਸ਼ਰਫ ਜੀ ਆ ਜੋ ਇੱਥੇ ਮੈਨੇਜਰ ਹੈਗੇ ਇੱਥੇ, ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਕਿ ਜਿਹੜੇ ਬਾਕੀ ਮੁਲਾਜ਼ਮ ਆ ਉਹ ਤੁਹਾਡੇ ਕਿੱਦਾਂ ਕੰਮ ਕਰਦੇ ਆ ਤੇ ਜੋ ਪਬਲਿਕ ਆਉਂਦੀ ਉਹਦੀ ਡੀਲ ਕਿੱਦਾਂ ਦੀ ਆ। ਹਾਂਜੀ ਅਸ਼ਰਫ ਜੀ, ਕੀ ਕਹਿਣਾ ਚਾਹੁੰਦੇ?
ਪਹਿਲੀ ਗੱਲ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਆਏ। ਤੇ ਮੈਂ ਤੁਹਾਡੇ ਜ਼ਰੀਏ ਵੀ ਲੋਕਾਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਆ ਕਿ ਸੇਵਾ ਕੇਂਦਰ ਆਣ ਕੇ ਜਿਹੜੀਆਂ ਗੌਰਮੈਂਟ punjabsarkar ਨੇ ਆਪਾਂ ਨੂੰ ਸਰਵਿਸਾਂ ਦਿੱਤੀਆਂ ਆ, ਉਹਦਾ ਆਪਾਂ ਵੱਧ ਤੋਂ ਵੱਧ ਲਾਭ ਉਠਾਈਏ। ਤੇ ਇੱਥੇ ਹੁਣ ਜਿੱਦਾਂ ਕਿ ਗੌਰਮੈਂਟ ਨੇ ਚਲਾਇਆ ਗਿਆ ਕਿ ਕਿਸੇ ਵੀ ਸਰਪੰਚ, MC ਜਾਂ ਕਿਸੇ ਦੇ ਵੀ ਸਾਈਨ ਤੋਂ ਬਿਨਾਂ ਹੁਣ SC certificate ਜਾਂ BC certificate ਵਗੈਰਾ ਅਪਲਾਈ ਹੁੰਦੇ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਣ ਕੇ ਇੱਥੇ SC, BC, income certificate ਆਪਣੇ ਅਪਲਾਈ ਕਰੋ। ਠੀਕ ਹੈ ਜੀ। ਬਾਕੀ ਸਰਵਿਸ ਤਾਂ ਬਹੁਤ ਵਧੀਆ ਚੱਲਦੀ ਆ। ਬਾਕੀ ਤੁਸੀਂ ਸੀਨੀਅਰ ਹੋ, ਇੱਥੇ ਆਣ ਕੇ ਤੁਸੀਂ ਖੁਦ ਵੀ ਸਰਵਿਸਾਂ ਅਪਲਾਈ ਕਰਵਾਈਆਂ ਹੋਈਆਂ ਤੇ ਤੁਹਾਨੂੰ ਪਤਾ ਹੀ ਹੈਗਾ ਆ ਕਿ ਸਾਰਾ ਸਟਾਫ ਵੀ ਸਾਡਾ ਬਹੁਤ ਵਧੀਆ ਕੰਮ ਕਰ ਰਿਹਾ ਤੇ punjabsarkar ਦਿੱਤੀਆਂ ਹੋਈਆਂ ਹਦਾਇਤਾਂ ਦੇ ਅਨੁਸਾਰ ਸਾਰੇ ਕੰਮ ਚੱਲ ਰਹੇ ਆ।
ਸਰ, ਸਟਾਫ ਨੂੰ ਕੋਈ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਕਿਸੇ ਕੰਮ ਦੀ?
ਨਹੀਂ, ਸਾਨੂੰ ਤਾਂ ਕੋਈ ਦਿੱਕਤ ਨਹੀਂ ਆ ਰਹੀ ਜੀ। ਸਾਰਾ ਕੰਮ ਵਧੀਆ, ਜਿੱਦਾਂ ਗੌਰਮੈਂਟ ਸਰਕਾਰ punjabsarkar ਦੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ, ਉਸ ਅਕੋਰਡਿੰਗਲੀ ਕੰਮ ਚੱਲ ਰਿਹਾ ਜੀ ਇੱਥੇ।
ਠੀਕ ਹੈ ਜੀ। ਜਿਹੜਾ ਸਰ ਆਪਣੇ 1076 ਨੰਬਰ ਜਿਹੜਾ ਸਰਕਾਰ ਵੱਲੋਂ ਹੈ, ਇਹ ਤੇ ਕੀ ਸਹੂਲਤਾਂ ਹੈ?
1076 ਨੰਬਰ ਵਿੱਚ ਤੁਸੀਂ ਜੀ ਕਾਲ ਕਰਨੀ ਆ। ਤੁਸੀਂ ਜਦੋਂ ਵੀ ਤੁਸੀਂ ਫ੍ਰੀ ਹੁੰਦੇ ਆ ਆਪਣੇ ਘਰ ਵਿੱਚ, ਤੁਸੀਂ ਚਾਹੁੰਦੇ ਹੋ ਕਿ ਸਰਕਾਰ ਦਾ ਮੁਲਾਜ਼ਮ ਜਿਹੜਾ ਆ, ਸੇਵਾ ਕੇਂਦਰ ਦਾ ਮੁਲਾਜ਼ਮ ਆਣ ਕੇ ਸਾਡੀਆਂ ਜਿਹੜੀਆਂ ਸਰਵਿਸਾਂ ਘਰ ਆਣ ਕੇ ਅਪਲਾਈ ਕੀਤੀਆਂ ਜਾਣ, ਜਿਵੇਂ ਕਿ SC certificate, ਮੋਟੀਆਂ ਮੋਟੀਆਂ ਕੋਈ ਸਰਵਿਸਾਂ ਮੈਂ ਤੁਹਾਨੂੰ ਦੱਸ ਦਿੰਦਾ, SC certificate, income certificate, ਜਿੱਦਾਂ ਕੋਈ ਬਜ਼ੁਰਗ ਹੈਗੇ ਆ, ਪੈਨਸ਼ਨ ਕਿਸੇ ਨੇ ਅਪਲਾਈ ਕਰਨੀ ਆ, ਉਹ ਇਸ ਨੰਬਰ 'ਤੇ ਕਾਲ ਕਰਕੇ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਸਕਦਾ ਆ ਤੇ ਜਿਹੜਾ ਕਰਮਚਾਰੀ ਆ ਉਹ ਘਰ ਆਣ ਕੇ ਸਰਵਿਸ ਦਿਆ ਕਰੂਗਾ ਤੁਹਾਨੂੰ।
ਇੱਕ ਸਰਕਾਰ ਵੱਲੋਂ ਹੁਣ ਚਲਾਇਆ ਗਿਆ, ਉਹ ਦੱਸਦੇ ਆ ਜੋ ਅਖਬਾਰਾਂ 'ਚ ਆ ਰਿਹਾ ਕਿ ਜਿਹੜੇ ਉਹ ਸਰਟੀਫਿਕੇਟ ਵਗੈਰਾ, SC certificate ਹੋਇਆ, ਇਨਕਮ ਦਾ ਹੋਇਆ, ਦੂਸਰੇ ਸਰਟੀਫਿਕੇਟ ਹੋਰ ਵੀ ਉਹਦੇ ਨਾਲ ਹੈਗੇ ਆ, ਜਿਹੜੇ ਕਿ ਸਰਕਾਰ ਨੇ ਇਹ ਗੱਲ ਕਹੀ ਆ ਵੀ ਉਹਨਾਂ ਦੇ ਸਾਈਨ ਨਹੀਂ ਹੋਣ ਕਰਾਉਣ ਦੀ ਲੋੜ ਕਿਸੇ ਅਫਸਰ ਤੋਂ।
ਹਾਂਜੀ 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 ਹਾਂਜੀ, ਉਹਦੇ ਵਿੱਚ ਡਿਜੀਟਲ ਸਾਈਨ ਕਰ ਦਿੱਤੇ ਗਏ ਆ ਜੀ।
ਹਾਂ।
ਹੁਣ ਸਰਪੰਚ ਪੰਚ ਜਿਹੜੇ ਮੌਜੂਦਾ ਦੇ ਬਣੇ ਹੋਏ ਆ ਜਾਂ MC ਬਣੇ ਹੋਏ ਆ, ਉਹ ਸਾਰਿਆਂ ਦੀ ਜਿਹੜੀਆਂ ਆਈਡੀਆਂ ਆ ਉਹ ਬਣਾ ਦਿੱਤੀਆਂ ਗਈਆਂ ਆ। ਹੁਣ ਕਿਸੇ ਵੀ ਕੋਲ ਜਾ ਕੇ ਤੁਹਾਨੂੰ ਸਟੈਂਪ ਲਗਵਾਉਣ ਦੀ ਫਾਰਮ ਤੇ ਜ਼ਰੂਰਤ ਨਹੀਂ ਹੈਗੀ। ਸਿਰਫ ਤੁਸੀਂ ਆਪਣਾ ਆਧਾਰ ਕਾਰਡ, ID proof ਲੈ ਕੇ ਆਉਣਾ, ਸਾਡੇ ਕੋਲ ਸਰਵਿਸ ਅਪਲਾਈ ਕਰ ਦੇਣੀ ਆ ਤੇ ਆਨਲਾਈਨ ਉਹਦੀ ਵੈਰੀਫਿਕੇਸ਼ਨ ਪਟਵਾਰੀ ਵੀ ਕਰਨਗੇ, MC, sarpanch, ਲੰਬੜਦਾਰ ਉਹ ਵੀ ਕਰਨਗੇ ਜੀ। ਠੀਕ ਹੈ, ਤੁਹਾਨੂੰ ਸਿਰਫ ਇੱਥੇ ਅਪਲਾਈ ਕਰਾ ਕੇ ਸਰਟੀਫਿਕੇਟ ਇੱਥੇ ਵੈਰੀਫਿਕੇਸ਼ਨ ਕਰਾ ਕੇ ਇੱਥੇ ਹੀ ਪ੍ਰਾਪਤ ਹੋ ਜਾਏਗਾ ਜੀ।
ਸਰ, ਜਿਹੜਾ 1076 ਤੇ ਜਿਹੜੀ ਕਾਲ ਕਰਕੇ ਘਰ ਆਉਂਦਾ ਨੁਮਾਇੰਦਾ, ਤਾਂ ਮਤਲਬ ਉਹਦੀ ਕੋਈ ਐਕਸਟਰਾ ਫੀਸ ਸਰਕਾਰ ਲੈਂਦੀ ਜਾਂ?
ਉਹਦੇ ਹਰੇਕ ਸਰਵਿਸ ਤੇ 50 ਰੁਪਏ ਐਕਸਟਰਾ ਲੱਗਦੇ ਆ।
ਮਤਲਬ ਜਿਹੜੇ ਬਾਈ ਫਾਰਮ ਕਿਸੇ ਦਾ ਕੰਮ ਕਰਾਉਂਦੇ?
ਹਾਂਜੀ, ਕੋਈ ਵੀ ਕੰਮ ਜਿਹੜੀ ਗੌਰਮੈਂਟ ਫੀਸ ਹੈ ਉਹ ਤੋਂ ਐਕਸਟਰਾ 50 ਰੁਪਏ ਜ਼ਿਆਦਾ ਲੱਗਣਗੇ ਜੀ।
ਉਹ ਆਨਲਾਈਨ ਹੀ ਉਹ ਪੇ ਕਰੇਗਾ ਜਾਂ?
ਹਾਂ, ਉਹ ਤਾਂ ਡਿਪੈਂਡ ਕਰਦਾ ਕਿ ਐਪਲੀਕੈਂਟ ਤੇ ਕਿ ਉਹ ਆਨਲਾਈਨ ਦਿੰਦਾ ਹੈ ਜਾਂ ਕੈਸ਼ ਦਿੰਦਾ ਆ। ਉਹਨੂੰ ਜਿਹੜਾ ਕਰਮਚਾਰੀ ਆ ਗਿਆ ਉਹਨੂੰ ਆਨਲਾਈਨ ਦੇਊਗਾ ਜਾਂ ਕੈਸ਼ ਦੇਊਗਾ, ਉਹ ਐਪਲੀਕੈਂਟ ਤੇ ਡਿਪੈਂਡ ਕਰਦਾ।
ਜਦੋਂ ਕੈਸ਼ ਦੇਗਾ ਕਿ ਉਹਨੂੰ ਕੋਈ
ਬਿਲਕੁਲ ਜੀ, ਰਸੀਦ ਉਹਦੇ ਫੋਨ ਤੇ ਦਿੱਤੀ ਜਾਊਗੀ। ਠੀਕ ਹੈ, ਬਕਾਇਦਾ ਉਹਦਾ ਮੈਸੇਜ ਵੀ ਆਉਂਦਾ ਹੈ ਕਿ ਤੁਹਾਡੇ ਕੋਲ ਇੰਨੇ ਪੈਸੇ ਪੇ ਹੋਏ ਆ ਬਾਅਦ ਵਿੱਚ ਜਦੋਂ ਸਰਵਿਸ ਕਰਕੇ ਆ ਵੀ ਜਾਂਦੇ ਆ ਨਾ ਨੁਮਾਇੰਦੇ, ਬਾਅਦ ਵਿੱਚ ਵੀ ਵੈਰੀਫਿਕੇਸ਼ਨ ਦੀ ਕਾਲ ਕੀਤੀ ਜਾਂਦੀ ਹੈ ਕਿ ਤੁਹਾਡੇ ਕੋਲ ਕੋਈ ਐਕਸਟਰਾ ਫੀਸ ਤਾਂ ਨਹੀਂ ਲੈ ਗਈ।
ਠੀਕ ਹੈ।
ਇੱਕ ਵਾਸ਼ਰੂਮ ਇੱਥੇ ਜਿਹੜੇ ਬਣੇ ਆ, ਕੋਈ ਕਮੇਟੀ ਵੱਲੋਂ ਬਣੇ ਆ ਤੁਹਾਡੀ ਪਾਰਕ ਦੇ ਨਾਲ ਬਿਲਕੁਲ ਤੁਹਾਡੇ ਸਾਹਮਣੇ ਸੁਵਿਧਾ ਕੇਂਦਰ ਦੇ, ਉਹਦੇ ਸੰਬੰਧ 'ਚ ਕੋਈ ਪਬਲਿਕ ਆਬਜੈਕਸ਼ਨ ਕਰਦੀ, ਉਹ ਕੀ ਕਰਦੀ ਆਬਜੈਕਸ਼ਨ, ਕਿਉਂ ਕਰਦੀ ਹੈ?
ਜੀ ਜੀ। ਨਹੀਂ, ਸਾਡੇ ਉਹਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਨਾ ਸਾਡੇ ਨਾਲ ਉਹ ਲਿੰਕ ਹੈਗੇ ਜੀ, ਸਾਡੇ ਗਵਰਨਮੈਂਟ ਨੇ ਸਾਨੂੰ
ਨਹੀਂ, ਤੁਹਾਨੂੰ ਦਿੱਤੇ ਆ, ਮਤਲਬ ਪਬਲਿਕ ਲਈ ਜਿਹੜੇ ਬਾਹਰ ਖੋਲ੍ਹਣੇ ਚਾਹੀਦੇ ਆ ਕਿ ਨਹੀਂ ਉਹ ਪਬਲਿਕ?
ਹਾਂਜੀ, ਬਿਲਕੁਲ ਜੀ, ਖੋਲ੍ਹਣੇ ਵੀ ਚਾਹੀਦੇ ਆ। ਵੈਸੇ ਤਾਂ ਜਿਹੜੇ ਸੇਵਾ ਕੇਂਦਰ ਵਿੱਚ ਜੇ ਕੋਈ ਆਉਂਦਾ ਆ ਪ੍ਰਾਰਥੀ ਐਪਲੀਕੈਂਟ ਕੰਮ ਕਰਾਉਣ, ਵੈਸੇ ਤਾਂ ਸਾਨੂੰ ਫੈਸਿਲਿਟੀ ਹੈਗੀ ਆ ਵਾਸ਼ਰੂਮ ਦੀ ਬੈਕ ਸਾਈਡ ਤੇ। ਇਹ ਕਾਰਪੋਰੇਸ਼ਨ ਵੱਲੋਂ ਜਿਹੜੀ ਮੁਹੱਈਆ ਕਰਵਾਈ ਗਈ ਹੈ, ਠੀਕ ਹੈ, ਉਹਦੇ ਵਿੱਚ ਤੁਸੀਂ ਉਹਨਾਂ ਨਾਲ ਕਾਰਪੋਰੇਸ਼ਨ ਦਾ ਗੱਲ ਕਰ ਸਕਦੇ ਆ ਕਿ ਉਹ ਓਪਨ ਕਰਨਗੇ ਕਿ ਨਹੀਂ ਕਰਨਗੇ।
ਸਰ, ਜਿਹੜਾ 1076 ਦੇ ਆਧਾਰ ਕਾਰਡ ਦਾ ਵੀ ਕੰਮ ਕੀਤਾ ਜਾਂਦਾ ਹੈ?
ਨਹੀਂ, ਆਧਾਰ ਕਾਰਡ ਦਾ ਨਹੀਂ।
Okay sir.
ਧੰਨਵਾਦ ਜੀ, ਧੰਨਵਾਦ।
Okay sir.